ਦਾ ਧੰਨਵਾਦ ਜਿੰਨੇ ਵੀ ਆਪਣੇ ਚੈਨਲ ਤੇ ਟਰੈਕਟਰ ਵੇਖਦੇ ਆ ਬਾਈ। ਜਿਹੜੇ ਨਵੇਂ ਆਏ ਆ ਮੇਰੇ ਬਾਈ, ਸਬਸਕ੍ਰਾਈਬ ਕਰ ਲਓ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਆਪਾਂ ਸ਼ੁਰੂ ਕਰਦੇ ਹਾਂ ਅੱਠ ਸੌ ਪਚਵੰਜਾ ਮਾਡਲ ਦੋ ਹਜ਼ਾਰ ਅਠਾਰਾਂ। ਤੁਸੀਂ ਦੇਖ ਸਕਦੇ ਆ, ਬਹੁਤ ਨਵੀਂ ਕੰਡੀਸ਼ਨ ਦਾ ਟਰੈਕਟਰ ਹੈ ਬਾਈ। ਦੇਖੋ, ਟਾਇਰ ਨੱਬੇ ਪੈਸੇ, ਪੂਰੀ ਚੰਗੀ ਕੰਡੀਸ਼ਨ। ਅੱਜ ਆਪਾਂ ਜਿਹੜੇ ਟਰੈਕਟਰ ਤੁਹਾਨੂੰ ਵਿਖਾਉਣੇ ਆ ਬਾਈ, ਅੱਠ ਸੌ ਪਚਵੰਜਾ ਹੀ ਵਿਖਾਉਣੇ ਆ ਸਾਰੇ। ਦੇਖ ਸਕਦੇ ਆ ਬਾਈ ਕੰਡੀਸ਼ਨ ਤੁਸੀਂ, ਪੂਰਾ ਚੰਗਾ, ਬਹੁਤ ਚੰਗੀ ਕੰਡੀਸ਼ਨ ਦਾ ਟਰੈਕਟਰ ਹੈ ਬਾਈ। ਜਿਹੜੀ ਇਹਦੀ ਕੀਮਤ ਹੈ, ਕੀਮਤ ਬਾਈ ਇਹਦੀ ਪੰਜ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਹੈ। ਨੱਬੇ ਪੈਸੇ ਟਾਇਰਾਂ ਦੀ ਕੰਡੀਸ਼ਨ ਹੈ ਬਾਈ ਇਹਦੀ। ਜਿਹੜਾ ਆਪਣਾ ਐਡਰੈਸ ਹੈ, ਐਡਰੈਸ ਬਾਈ ਪਿੰਡ ਕੋਟਲੀ ਸੰਘਰ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਜਦੋਂ ਆਪਾਂ ਕੋਟਕਪੂਰੇ ਤੋਂ ਆਉਣੇ ਆ ਤਾਂ ਨਹਿਰਾਂ ਪਾਰ ਕਰਨ ਸਾਰ ਝਵੇਲ ਵਾਲੀ ਦਾ ਅੱਡਾ ਆਪਣਾ ਪਿੰਡ ਆ ਉੱਥੇ ਨਾਲ। ਜੇ ਆਪਾਂ ਬਠਿੰਡੇ ਸਾਈਡ ਤੋਂ ਆਉਣਾ ਤਾਂ ਬਠਿੰਡੇ ਵਾਲੇ ਪਾਸੋਂ ਵੀਰੇ ਭੁੱਲਰ ਆਉਂਦਾ, ਭੁੱਲਰ ਪਿੰਡ ਤੋਂ ਥਾਂਦੇ ਵਾਲਾ ਤੇ ਥਾਂਦੇ ਵਾਲੇ ਤੋਂ ਆਪਣਾ ਪਿੰਡ। ਜਿਹੜੇ ਕੰਟੈਕਟ ਨੰਬਰ ਆ ਉਹ ਨੜਿਨਵੇਂ ਇੱਕ ਅਠਾਨਵੇਂ ਪੰਜ ਤਰਵੰਜਾ ਉਣਹੱਤਰ ਜ਼ੀਰੋ ਅਠਤਾਲੀ ਤੇ ਨੜਿਨਵੇਂ ਇੱਕ ਬਵੰਜਾ ਜ਼ੀਰੋ ਬਿਆਸੀ ਸਤਾਰਾਂ ਕੰਟੈਕਟ ਨੰਬਰ ਹੈ। ਬਾਕੀ ਬਕਾਇਦਾ ਲਿਖ ਵੀ ਦੇਵਾਂਗੇ ਵੀਰੇ। ਅਗਲਾ ਟਰੈਕਟਰ ਦੇਖੋ, ਇਹ ਟਰੈਕਟਰ ਵੀ ਬਾਈ ਦੋ ਹਜ਼ਾਰ ਅਠਾਰਾਂ ਮਾਡਲ ਹੈ। ਕੰਡੀਸ਼ਨ ਦੇਖ ਸਕਦੇ ਆ ਤੁਸੀਂ, ਨਵੇਂ ਟਾਇਰ ਚਾਰੇ ਬਾਈ। ਬਾਕੀ ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਹੈ। ਐਮ ਆਰ ਐਫ ਸ਼ਕਤੀ ਲਾਈਫ ਦੇ ਟਾਇਰ ਹੈ ਚਾਰੇ ਨਵੇਂ। ਜਿਹੜੀ ਇਹਦੀ ਡਿਮਾਂਡ ਰੇਟ ਹੈ, ਡਿਮਾਂਡ ਰੇਟ ਇਹਦਾ ਵੀ ਪੰਜ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਹੀ ਹੈ ਬਾਈ। ਅੱਗੇ ਤੁਹਾਨੂੰ ਵਿਖਾਉਣੇ ਅੱਠ ਸੌ ਪਚਵੰਜਾ ਮਾਡਲ ਦੋ ਹਜ਼ਾਰ ਤੇਈ। ਦੇਖੋ ਕੰਡੀਸ਼ਨ ਬਾਈ, ਕਨੋਪੀ ਵਗੈਰਾ ਲੱਗੀ ਉੱਪਰ। ਜਿਹੜਾ ਇਹਦਾ ਡਿਮਾਂਡ ਰੇਟ ਹੈ, ਡਿਮਾਂਡ ਰੇਟ ਬਾਈ ਸੱਤ ਲੱਖ ਤੇ ਪੈਂਤੀ ਹਜ਼ਾਰ ਰੁਪਈਆ। ਬਿਲਕੁਲ ਨਵੀਂ ਕੰਡੀਸ਼ਨ ਦਾ ਟਰੈਕਟਰ ਹੈ ਬਾਈ, ਵੇਖ ਸਕਦੇ ਹੋ ਤੁਸੀਂ। ਡਿਮਾਂਡ ਰੇਟ ਇਹਦਾ ਬਾਈ ਸੱਤ ਲੱਖ ਤੇ ਪੈਂਤੀ ਹਜ਼ਾਰ ਰੁਪਈਆ। ਅੱਗੇ ਵਿਖਾਉਣੇ ਬਾਈ ਦੋ ਹਜ਼ਾਰ ਸੋਲਾਂ ਮਾਡਲ, ਸੋਲਾਂ ਦੇ ਟਾਇਰਾਂ 'ਚ ਟਰੈਕਟਰ ਵਿਕਾਊ ਆਪਣੇ ਕੋਲੇ। ਦੋ ਹਜ਼ਾਰ ਸੋਲਾਂ ਮਾਡਲ ਤੇ ਸੋਲਾਂ ਦੇ ਟਾਇਰਾਂ 'ਚ।
ਚੰਗੀ ਕੰਡੀਸ਼ਨ ਦਾ ਟਰੈਕਟਰ ਬਾਈ ਪੂਰੀ ਦਾ, ਵੇਖ ਸਕਦੇ ਹੋ ਤੁਸੀਂ। ਟਾਇਰ ਸੱਤਰ ਪੈਸੇ, ਅਗਲੇ ਟਾਇਰ ਹੈ ਜਿਹੜੇ ਬਾਈ ਉਹ ਪਚਾਸੀ ਪੈਸੇ ਹੈ। ਬਾਡੀ ਲਾਈਨ ਦਾ ਦੇਖੋ ਬਾਈ ਕਿੱਡਾ ਨਵਾਂ ਹੈ। ਇਹਦੀ ਡਿਮਾਂਡ ਆ ਬਾਈ ਪੰਜ ਲੱਖ ਤੇ ਦਸ ਹਜ਼ਾਰ ਰੁਪਈਆ। ਅੱਗੇ ਤੁਹਾਨੂੰ ਵਿਖਾਉਣਾ ਬਾਈ ਦੋ ਹਜ਼ਾਰ ਬਾਰਾਂ model X M Swaraj side gear ਵਾਲਾ। ਟਾਇਰਾਂ ਦੀ ਕੰਡੀਸ਼ਨ ਜਿਹੜੀ ਹੈ, ਟਾਇਰ ਨੱਬੇ ਪੈਸੇ ਬਾਈ। ਐਕਸਐਮ ਸਾਈਡ ਗੇਅਰ ਵਾਲਾ ਟਰੈਕਟਰ ਹੈ। ਜਿਹੜਾ ਇਹਦਾ ਡਿਮਾਂਡ ਰੇਟ ਹੈ, ਡਿਮਾਂਡ ਰੇਟ ਇਹਦਾ ਬਾਈ ਜੀ ਚਾਰ ਲੱਖ ਪੂਰਾ। ਬਹੁਤ ਚੰਗੀ ਕੰਡੀਸ਼ਨ ਦਾ ਟਰੈਕਟਰ ਹੈ। ਅੱਗੇ ਵਿਖਾਉਣੇ ਵੀਰੇ ਤੁਹਾਨੂੰ ਐਕਸਐਮ ਇੱਕ ਹੋਰ ਆਪਣੇ ਕੋਲ, ਕਨੋਪੀ ਵਗੈਰਾ, ਡੈਕ, ਸਾਰਾ ਸਮਾਨ ਲੱਗਿਆ ਵਾ। ਦੋ ਹਜ਼ਾਰ ਬਾਰਾਂ ਮਾਡਲ ਹੀ ਇਹ ਹੈ। ਮਗਰਲੇ ਟਾਇਰ ਅੱਸੀ ਪਚਾਸੀ ਪੈਸੇ, ਅਗਲੇ ਟਾਇਰ ਵੀ ਕਿਸੇ ਨੇ ਵੱਡੇ ਪਾਏ ਹੋਏ ਆ ਨੌ ਸੋਲਾਂ ਵਾਲੇ। ਬਾਡੀ ਲਾਈਨ ਦਾ ਪੂਰਾ ਚੰਗਾ ਟਰੈਕਟਰ, ਸਾਈਡ ਗੇਅਰ। ਇਹਦੀ ਜਿਹੜੀ ਡਿਮਾਂਡ ਆ, ਡਿਮਾਂਡ ਇਹਦੀ ਬਾਈ ਚਾਰ ਲੱਖ ਤੇ ਪੱਚੀ ਹਜ਼ਾਰ ਰੁਪਈਆ। ਅੱਗੇ ਤੁਹਾਨੂੰ ਸਵਰਾਜ ਵਿਖਾਉਣੇ ਆ ਬਾਈ ਦੋ ਹਜ਼ਾਰ ਤੇ ਬਾਈ ਮਾਡਲ, ਦੋ ਹਜ਼ਾਰ ਬਾਈ ਮਾਡਲ ਟਰੈਕਟਰ, ਕਨੋਪੀ ਵਗੈਰਾ ਲੱਗੀ ਵੀ ਹੈ, ਸੋਲਾਂ ਦੇ ਟਾਇਰਾਂ ਵਾਲਾ, ਥ੍ਰੀ ਸਪੀਡ ਵਾਲਾ, ਥ੍ਰੀ ਸੀਟ ਸਪੀਡ ਟਰੈਕਟਰ। ਧੱਕੇ ਧੁੱਕੇ ਵਾਲਾ ਬੰਪਰ ਵੀ ਅੱਗੇ ਲੱਗਿਆ ਹੋਇਆ। ਬਾਡੀ ਲਾਈਨ ਦੇਖੋ ਬਾਈ, ਪੂਰਾ ਚੰਗਾ ਨਵੇਂ ਦਾ ਨਵਾਂ ਟਰੈਕਟਰ ਹੈ, ਸ਼ੋਰੂਮ ਕੰਡੀਸ਼ਨ ਦਾ। ਜਿਹੜੀ ਇਹਦੀ ਕੀਮਤ ਆ, ਕੀਮਤ ਕੀਮਤ ਇਹਦੀ ਬਾਈ ਹੈਗੀ ਸੱਤ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਰੇਟ ਹੈ ਜਿਹੜਾ ਇਹਦਾ, ਤੁਸੀਂ ਵੇਖ ਸਕਦੇ ਆ। ਅੱਗੇ ਵਿਖਾਉਣੇ ਆ ਬਾਈ ਤੁਹਾਨੂੰ ਅੱਠ ਸੌ ਪਚਵੰਜਾ ਦੋ ਹਜ਼ਾਰ ਤੇ ਇੱਕੀ ਮਾਡਲ, ਦੋ ਹਜ਼ਾਰ ਇੱਕੀ ਮਾਡਲ, ਸੋਲਾਂ ਦੇ ਟਾਇਰਾਂ ਵਾਲਾ, ਨਵੀਂ ਕੰਡੀਸ਼ਨ ਦਾ ਟਰੈਕਟਰ ਹੈ ਬਾਈ ਸਾਰਾ। ਜਿਹੜਾ ਇਹਦਾ ਡਿਮਾਂਡ ਰੇਟ ਹੈ, ਡਿਮਾਂਡ ਰੇਟ ਇਹਦਾ ਹੈਗਾ ਛੇ ਲੱਖ ਤੇ ਪਝੱਤਰ ਹਜ਼ਾਰ ਰੁਪਈਆ। ਅੱਸੀ ਪਚਾਸੀ ਪੈਸੇ ਟਾਇਰ ਨਾਲ ਦੇ ਆ, ਬਹੁਤ ਘੱਟ ਚੱਲਿਆ ਵਾ, ਦੇਖ ਸਕਦੇ ਹੋ ਤੁਸੀਂ। ਦੇਖੋ ਬਾਈ, ਬਾਡੀ ਲਾਈਨ ਦਾ ਬਿਲਕੁਲ ਨਵਾਂ ਟਰੈਕਟਰ ਹੈ, ਸ਼ੋਅ ਦਾ ਵੀ ਬਿਲਕੁਲ ਨਵਾਂ ਹੈ। ਅੱਗੇ ਵਿਖਾਉਣੇ ਆ ਸੱਤ ਸੌ ਚੁਤਾਲੀ ਬਾਈ ਤੁਹਾਨੂੰ, ਸੱਤ ਸੌ ਚੁਤਾਲੀ ਦੋ ਹਜ਼ਾਰ ਤੇ ਤੇਰਾਂ ਮਾਡਲ ਹੈ। ਤੇਲ ਬ੍ਰੇਕਾਂ ਵਾਲਾ ਟਰੈਕਟਰ ਹੈ, ਸਟੀਅਰਿੰਗ ਸਿੰਪਲ ਹੈ ਬਾਈ ਇਹਦਾ, ਵੇਖ ਸਕਦੇ ਆ। ਤੇਲ ਬ੍ਰੇਕਾਂ ਤੇ ਸਟੀਅਰਿੰਗ ਸਿੰਪਲ, ਪੈਂਹਠ ਸੱਤਰ ਪੈਸੇ ਟਾਇਰ ਹੈ ਚਾਰੇ। ਬਾਡੀ ਲਾਈਨ ਦੇਖੋ ਬਾਈ ਕਿੱਡੀ ਨਵੀਂ ਦਾ, ਬਹੁਤ ਚੰਗੀ ਕੰਡੀਸ਼ਨ ਦਾ ਟਰੈਕਟਰ ਹੈ ਬਾਈ।
ਜਿਹੜਾ ਇਹਦਾ ਰੇਟ ਆ ਬਾਈ, ਇਹਦਾ ਰੇਟ ਹੈਗਾ ਤਿੰਨ ਲੱਖ ਤੇ ਪੈਂਹਠ ਹਜ਼ਾਰ ਰੁਪਈਆ, ਤਿੰਨ ਲੱਖ ਪੈਂਹਠ ਹਜ਼ਾਰ ਡਿਮਾਂਡ ਰੇਟ ਹੈ ਇਹਦਾ, ਦੇਖ ਸਕਦੇ ਹੋ ਤੁਸੀਂ। ਐਡਰੈਸ ਆਪਣਾ ਬਾਈ ਹੈਗਾ ਪਿੰਡ ਕੋਟਲੀ ਸੰਘਰ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਜਿਉੜੀਆਂ ਨਹਿਰਾਂ ਦੇ ਨਾਲ ਬਿਲਕੁਲ ਪਿੰਡ ਹੈ। ਅੱਡਾ ਪੈਂਦਾ ਝਵੇਲ ਵਾਲੀ ਦਾ। ਜਦੋਂ ਆਪਾਂ ਬਠਿੰਡੇ ਵੱਲੋਂ ਆਉਣੇ ਤਾਂ ਬਠਿੰਡੇ ਵਾਲੇ ਪਾਸਿਓਂ ਆਉਂਦਾ ਦੋਦਾ, ਦੋਦੇ ਤੋਂ ਭੁੱਲਰ, ਭੁੱਲਰ ਪਿੰਡ ਤੋਂ ਆਉਂਦਾ ਥਾਂਦੇ ਵਾਲਾ ਤੇ ਆਪਣਾ ਪਿੰਡ ਬਾਈ। ਬਹੁਤ ਬਹੁਤ ਧੰਨਵਾਦ ਬਾਈ।